ਹਾਂਜੀ ਕਿਸਾਨ ਭਰਾਵੋ, ਬਰਾੜ ਫਾਰਮ YouTube channel, Facebook page ਤੇ ਤੁਹਾਡਾ ਸਵਾਗਤ ਹੈ। ਅੱਜ ਇਹ ਤੂੜੀ ਦੀ ਬੋਲੀ ਤੇ ਕੋਟਕਪੂਰਾ ਮੰਡੀ, ਤਰੀਕ ਹੋ ਗਈ ਹੈ 3 February 2026 ਤੇ ਨਗ ਆਏ ਅੱਜ 12 ਤੋਂ 13 ਨਗ ਆਏ ਆ। ਵੇਹਣੇ ਆ ਤਾਜ਼ਾ ਤਾਜ਼ਾ ਰੇਟ ਕਿੱਥੋਂ ਕੁ ਤਾਈਂ ਆਂਦਾ। ਵੀਡੀਓ ਨੂੰ ਦੱਬ ਕੇ ਸ਼ੇਅਰ ਕਰ ਦਿਓ, ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ। ਬਾਕੀ ਇੰਨੇ ਕੁ ਜਾਣੇ ਆ ਮੰਡੀ ਦੇ ਵਿੱਚ, ਦੇਖ ਹੀ ਸਕਦੇ ਹੋ ਤੁਸੀਂ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਪਹਿਲੇ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ। ਜੋ ਕਿਸਾਨ ਭਰਾ ਆਪਣੇ ਨਾਲ ਨਵੇਂ ਜੁੜ ਰਹੇ ਆ, ਲਾਈਕ ਐਂਡ ਸ਼ੇਅਰ ਬਾਈ ਜੀ ਜਰੂਰ ਕਰ ਦਿਆ ਕਰੋ। ਆਜੋ। ਬਾਕੀ ਬਈ ਵੇਹਣੇ ਆ ਪਹਿਲੇ ਨਗ ਦਾ ਰੇਟ ਕਿੱਥੋਂ ਕੁ ਤਾਈਂ ਜਾਂਦਾ।
ਉਹਨੂੰ ਕਹਿ ਦੀ ਵੀ ਟਰਾਲੀ ਲਾ ਕੇ ਪੈਸੇ ਦੇ ਕੇ ਫਿਰ ਦੁੱਧ ਪਾਉਣੀ।
ਆਹ ਕੁਆਲਿਟੀ ਹੈ ਪਹਿਲੇ ਨਗ ਦੀ।
ਸਹੀ ਗੱਲ ਕਰਦਾ ਬਾਈ।
ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ, ਲਾਈਕ ਐਂਡ ਸ਼ੇਅਰ ਕਰਿਆ ਕਰੋ ਬਾਈ।
ਤਿੰਨ ਚਾਰ ਵਾਰੀ ਹੋਈ ਹੈ, ਫਿਰ ਉੱਥੇ ਘੱਲਤੀਆਂ ਨੇ ਤਿੰਨ ਟਰਾਲੀਆਂ ਗੁਰੂ ਘਟਾਵ। ਟਰਾਲੀ ਹੁਣ ਵਾਰੀ ਨਹੀਂ ਲੱਥੂਗੀ। ਉਹ ਗੁਲਾਬ ਵਾਲਾ ਬਾਈ।
ਬਾਕੀ ਬਈ ਵੇਹਣੇ ਆ ਕਿੱਥੋਂ ਤੱਕ ਰੇਟ ਜਾਂਦਾ ਨਗਾਂ ਦਾ ਸਾਰਿਆਂ ਦਾ। 12 13 ਨਗ ਅੱਜ ਤੇ ਇੱਥੋਂ ਬੋਲੀ ਸ਼ੁਰੂ ਹੋਣੀ ਆ ਬਈ, ਬਾਕੀ ਪਹਿਲੇ ਨਗ ਤੋਂ। ਲਓ ਬਈ, ਬਾਈ ਤੁਰ ਪਿਆ ਕੇਬਲ ਤੇ ਹੁਣ ਬੋਲੀ ਸ਼ੁਰੂ ਹੋ ਗਈ ਆ, 7:30 ਬੋਲੀ ਸ਼ੁਰੂ ਹੋ ਜਾਂਦੀ ਆ। ਬਾਕੀ ਵੇਹਣੇ ਅੱਜ ਦੇ ਰੇਟ।
ਰਾਮ ਰਾਮ ਜੀ।
ਲੋ ਵੀ ਵੇਹਣੇ ਅੱਜ ਦਾ ਰੇਟ। ਦੇਖ ਸਕਦੇ ਹੋ ਤੁਸੀਂ।
ਟਰਾਲੀ ਵੀਰੇ, ਬਾਈ ਟਰਾਲੀ ਵਾਲਾ ਆਜੋ, ਨੇੜੇ ਆਜੋ। ਅੰਦਰ ਦੀ ਤੂੜੀ ਬੋਲੋ ਬਾਈ, ਬੋਲੋ ਹੀ ਬੋਲੋ। 400। 400, ਦੋ ਬੋਲੀਆਂ, 5, 405 ਜੀ, 10, 15, 20, 425, 30, 35, 40, 45, 450, 55, 60, 65, 70, 75, 80, 85, 90, 95, 500 ਰੁਪਿਆ, 500 ਰੁਪਿਆ। ਬੋਲਾਂ ਬਾਈ ਕਿਨੇ? 500 ਰੁਪਏ ਜੀ।
ਲੋ ਬਈ, 500 ਰੁਪਿਆ ਪਹਿਲੇ ਨਗ ਦਾ ਰੇਟ ਹੋ ਗਿਆ। ਬਾਕੀ ਕਿਸਾਨ ਭਰਾਵੋ, ਦੂਜੇ ਨਗ ਦਾ ਰੇਟ ਵੇਹਣੇ ਕਿੱਥੋਂ ਕੁ ਤਾਈਂ ਜਾਂਦਾ, ਜੋ ਟੌਪ ਵਾਲਾ ਰੇਟ ਵੇਹਣੇ ਆ ਕਿੱਥੋਂ ਕੁ ਤੀਕਰ ਜਾਊਗਾ। ਬਾਕੀ ਤੁਸੀਂ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਕਿੱਥੋਂ ਕੁ ਤੀਕਰ ਜਾ ਸਕਦਾ। ਤੇ ਲੋ ਜੀ, ਖੁੱਲੀ ਤੂੜੀ ਆ ਨਗ ਦੇ ਵਿੱਚ। ਬਾਕੀ ਵੇਹਣੇ ਦਾ ਤਾਜ਼ਾ ਤਾਜ਼ਾ ਰੇਟ ਕਿੱਥੋਂ ਕੁ ਤਾਈਂ ਜਾਊਗਾ।
ਆ ਜਾਓ।
ਕਿਹਦੀ ਆ ਬਾਈ? ਪਾਲ ਲਾਈਆਂ ਤੇ ਸੱਤ। ਬਾਬਾ, ਅੰਦਰ ਦੀ ਕਿ ਬਾਹਰ? ਤੂੜੀ ਅੰਦਰ ਦੀ ਆ। ਤੂੜੀ ਅੰਦਰ ਦੀ ਹੀ ਰੰਗ ਹੈ ਜਾ। ਮਿੱਟੀ ਘੱਟਾ ਨਹੀਂ ਹੋਊਗਾ। ਬੋਲੋ। ਬੋਲ ਬਾਬੂ।
ਰੱਖ ਦੇ।
ਕੀ ਰੱਖਾਂ ਦੱਸ?
200 ਰੱਖ।
200 ਰੁਪਿਆ। 200, 200, 200 ਰੁਪਿਆ। 5, 250 ਰੁਪਿਆ। 55, 60 ਰੁਪਏ, 65, 70 ਰੁਪਏ, 75, 80, 85, 90, 95, 300 ਰੁਪਿਆ। 5, 10, 15, 20, 25, 30, 35, 40, 45, 350, 55, 60, 65, 70, 75, 80, 85, 90, 390 ਰੁਪਏ, 95, 400, 400 ਬੋਲਾਂਗੇ ਨਾ? 400 ਰੁਪਏ ਅੰਕਲ।
ਲਓ ਬਈ, 400 ਰੁਪਈਆ ਨਗ ਦਾ ਰੇਟ ਹੋ ਗਿਆ। ਬਾਕੀ ਆ ਨਗ ਦਾ ਰੇਟ ਵੀ ਨੇ ਕਿੱਥੋਂ ਕਿਤਾਈਆਂ ਦਾ 400। ਬਾਕੀ ਆ ਵੇਣੇ।
ਕਿਹਦੀ ਆ ਬਾਈ ਆਪਣੀ? ਅੰਦਰ ਦੀ ਬਾਹਰ ਦੀ? ਅੰਦਰ ਦੀ ਤੂੜੀ ਬੋਲੋ ਜੀ।
ਗੁੜ ਤਾਂ ਖਾਂਦਾ ਨਹੀਂ ਕੋਈ, ਬੋਲੂ ਕਿੱਥੋਂ?
300 ਰੁਪਿਆ, 300 ਰੁਪਿਆ, 305, 10। ਆ ਲੈ ਪਰਚੀ। 50 ਲੈ।
ਹਾਂਜੀ ਬਾਈ।
15, 20, 25, 350, 60, 65, 70, 75, 80, 85, 90, 400, 5, 10, 15, 20, 25, 30, 35, 40, 440, 440।
45।
ਬਾਈ, ਉੱਥੇ ਜਾਏਗਾ ਹਰੀਨੌ? ਕਿਹੜੀ ਟਰਾਲੀ ਵਾਲਾ ਜਾਓਗੇ ਬਾਈ?
445।
ਇੱਕ ਮਿੰਟ ਬਾਈ। ਹਰੀਨੌ ਜਾਓਗੇ? 500 ਰੁਪਿਆ ਕਿਰਾਇਆ। ਦੁਬਾਰੇ ਨੂੰ ਜਾਓਗੇ? 300 ਰੁਪਿਆ ਕਿਰਾਇਆ। ਬੋਲੀ ਕਰਾਂ।
ਜਾਏਗਾ ਆ ਦੁਬਾਰੇ ਨਹੀਂ ਜਾਊਗਾ, ਆ ਹਰੀ ਨੂੰ ਜਾਊਗਾ, ਜਾਣਾ ਤਾਂ ਬੋਲੀ ਦੱਸ ਦੇਣ ਇਹ। 445, 450, 55, 60, 65, 70, 75, ਹਾਂਜੀ, 500 ਰੁਪਿਆ, 500 ਬੋਲਾਂਗੇ ਨਾ, 500 ਰੁਪਿਆ ਲਿਖੋ ਬਈ ਹਰੀ ਨੂੰ।
55, 65, 75।
ਲਓ ਵੀ 500 ਰੁਪਈਆ ਹੋ ਗਿਆ ਨਗ ਦਾ ਰੇਟ। ਅਗਲੇ ਨਗ ਦਾ ਰੇਟ ਵੇਨੇ ਕਿੱਥੋਂ ਕੁ ਤਾਈਂ ਜਾਂਦਾ। ਬਾਕੀ ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ।
ਠੀਕ ਹੈ। ਆਫਰ ਆ ਗਈ, ਆਫਰਾਂ ਬਥੇਰੀਆਂ।
ਅੰਦਰ ਦੀ ਬਾਈ, ਅੰਦਰ ਦੀ ਤੂੜੀ ਬੋਲੋ ਬਾਈ।
400 ਬੋਲ।
400, 450, 55, 80, 85, 90, 95, 495, 500, 5 10, 510 ਬੋਲਾਂਗੇ ਨਾ, 510 ਰੁਪਏ ਬਾਈ।
450 ਦਾ। 80
ਲਓ ਜੀ, 500 ਤੇ 10 ਰੁਪਈਆ ਇਸ ਨਗ ਦਾ ਰੇਟ ਹੋ ਗਿਆ। ਬਾਕੀ ਇਸ ਨਗ ਦਾ ਰੇਟ ਵੇਨੇ ਆਜੋ। ਵੀਡੀਓ ਨੂੰ ਜੀ ਦੱਬ ਕੇ ਸ਼ੇਅਰ ਕਰਿਓ। ਬਾਕੀ ਇਸ ਨਗ ਦਾ ਰੇਟ ਵੇਨੇ ਆਜੋ।
ਕਿੰਨੀ ਆ ਬਾਈ? ਅੰਦਰ ਦੀ ਤੂੜੀ ਬੋਲੋ ਜੀ।
400।
ਹਾਂਜੀ।
400।
450।
5 ਪਾ।
55, 80, 85, 90, 505, 10, 510 ਰੁਪਏ ਬੋਲਾਂਗੇ ਨਾ। 15 ਜੀ, 515 ਰੁਪਏ ਬੋਲਾਂਗੇ ਨਾ, 515 ਰੁਪਏ।
ਲਓ ਜੀ, 500 ਤੇ 15 ਰੁਪਏ ਨਗ ਦਾ ਰੇਟ ਹੋਇਆ। 500 ਤੇ 15 ਨਗ ਦਾ ਰੇਟ ਵੇੜੇ ਕਿੱਥੋਂ ਕੁ ਤਾਈਂ ਜਾਂਦਾ, ਚੈੱਕ ਕਰੋ।
ਤੂੜੀ
ਬਾਈ ਤੂੜੀ ਲਾ ਦੇ।
ਲੈ ਬਈ ਤੂੜੀ ਲਾ ਦੇ।
ਪਤਾ ਹੀ ਨਹੀਂ ਇੱਕ ਅੱਧਾ ਨਾ ਪੈਣਾ ਨਾ।
ਹੁਣ
ਐਂ ਨਿਕਲੂ ਸਾਰੀ, ਮਾੜੀ ਨਾ ਹੋਵੇ। ਬਾਹਰ ਦੀ ਤੂੜੀ ਦੇ ਨਾਲ ਦੀ ਬਾਈ ਬੋਲੋ।
ਆ ਬੋਲਾ ਸੀ 300, 300 ਰੁਪਿਆ।
ਲਾ ਪੰਜ।
ਇਹਦਾ 350, 350, 55, 60। ਦੁਬਾਰੇ ਜਾ ਵੜੇਗਾ ਨਹੀਂ ਬਾਈ। 60, 65, 70, 75, 80, 85, 90, 95, 400, 400। ਬੋਲਾਂ ਬਾਈ ਕਿਨੇ? 400 ਰੁਪਏ ਬਾਈ, ਨਹੀਂ ਵੇਚਣੀ।
ਲਓ ਵੀ, 400 ਰੁਪਈਆ ਨਗ ਦਾ ਰੇਟ ਹੋ ਗਿਆ ਸੀ ਬਾਈਆਂ ਦਾ, ਨਹੀਂ ਵੇਚਣੀ। ਤੇ ਅਗਲੇ ਨਗ ਦਾ ਰੇਟ ਵੇਣੇ।
ਹਾਂ ਬਈ, ਰਾਜੂ ਬਰੀਕ ਭਾਲ ਦਿੰਦਾ ਵੇਖ। ਹਾਂਜੀ, 350।
400 ਕਰ।
400, 400, 5, 10, 15, 20, 450, 60, 70, 80, 90, 490। ਬੋਲਾਂਗੇ ਨਾ? ਲੈ ਰਾਜੂ।
ਲਓ ਜੀ,
ਬੋਲਿਆ ਗਿਆ।
ਕਿੰਨੀ ਗੱਲ ਬਾਈ?
400 ਤੇ 90 ਰੁਪਈਏ। ਬਾਕੀ ਬਈ ਅੱਜ ਨਗ ਬਹੁਤ ਖੜੇ ਆ ਜੀ, 1, 2, 3, 4, 5, 6, 7 ਨਗ ਖੜੇ ਆ। ਇਹਨਾਂ ਦਾ ਰੇਟ ਵੇਣੇ, ਆ ਜਾਓ, ਵੀਡੀਓ ਨੂੰ ਸ਼ੇਅਰ ਕਰਿਓ। ਉਹ ਉੱਥੇ ਤੱਕ ਖੜੇ ਆ ਲਓ।
ਅੰਦਰ ਦੀ ਤੂੜੀ ਬੋਲੋ ਬਾਈ। 400, 400, ਹਾਂਜੀ, 400, 5, 10, 15, 20, 25, 30, 35, 40, 45, 450, 55, 60, 65, 70, 75, 475।
ਪੰਜ ਲਾ ਦੇ।
ਬੋਲਾਂਗੇ ਨਾ? 475 ਰੁਪਏ ਬਾਈ।
ਲਓ ਜੀ, 400 ਤੇ 75 ਰੁਪਈਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਣੇ ਜੀ ਕਿੱਥੋਂ ਤੱਕ ਜਾਂਦਾ। ਬਰਾੜ ਫਾਰਮ YouTube channel ਨੂੰ ਸਬਸਕ੍ਰਾਈਬ, Facebook page ਨੂੰ ਫੋਲੋ ਜ਼ਰੂਰ ਕਰਿਓ। ਆ ਜਾਓ।
ਕਿਹਦੀ ਆ ਬਾਈ?
ਆਪਣੇ ਕੋਲ
ਅੰਦਰ ਦੀ 400, 5, 405। ਬੋਲਾਂਗੇ ਨਾ?
10,
10, 15, 20, 25, 30, 450, 55, 60, 65, 70, 75, ਹਾਂ ਬਈ, 80, 85, 90, 95, 500, 500।
20,
ਬੋਲਾਂਗੇ ਨਾ? 500 ਰੁਪਏ ਬਾਈ ਕਿੱਧਰ ਗਿਆ?
ਲਓ ਜੀ, 500 ਰੁਪਈਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਣੇ, ਆ ਜਾਓ। ਆ ਬਾਈ ਕਿਆ ਬਾਤ ਸਿੱਟੀ ਜਾਂਦਾ ਥੱਲੇ ਤੂੜੀ ਆਉਣ ਤੇ ਆਉਣ।
ਆਪਣੀਆਂ ਬਾਈ ਆਈ ਹੈ, ਗਿੱਲੀ ਗੁੱਲੀ ਤਾਂ ਨਹੀਂ? ਓਏ ਆਇਆ ਮਾਲ। ਚੱਲ ਭਗੌੜਾ, ਆ ਜਾ ਇੱਧਰ।
ਆ ਗਿਆ ਮੇਰੇ ਵਾਲਾ ਕੰਮ।
ਹਾਂ,
ਨੇੜੇ ਜਾ ਕਰ।
ਇਹਨੂੰ ਪੁੱਛ ਕੇ ਬੋਲੀ ਤੂੰ ਦੇ ਦਿਆ ਕਰ ਯਾਰ।
ਨਹੀਂ, ਨਹੀਂ, ਗੱਲ ਕੁਛ ਨਹੀਂ ਫਰਕ ਪੈਂਦਾ।
ਬੋਲੋ, ਬੋਲੋ।
100। ਚੱਲ ਚਲਾ।
ਹੈਂ? 200 ਰੁਪਈਆ ਯਾਰ। 200 ਰੁਪਈਆ। 200। 200 ਰੁਪਈਆ। ਹਾਂਜੀ। ਕਿੱਥੇ ਜਾਣੀ ਬਾਈ? 210, 20। 220 ਰੁਪਏ। 25। 30। 230 ਰੁਪਏ। ਬੋਲੀ ਆ ਜੇ ਬੋਲਣਾ ਤਾਂ। 230 ਬੋਲਣਾ ਕਿ ਨਹੀਂ? 35, 40, 45, 250, 250 ਬੋਲਣਾ ਕਿ ਨਹੀਂ? ਬਾਈ ਜੀ, 250 ਰੁਪਏ।
ਲਓ ਜੀ, 250 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਹਣਾ, ਵੀਡੀਓ ਨੂੰ ਦੱਬ ਕੇ ਸ਼ੇਅਰ ਕਰਿਓ। ਆ ਜਾਓ।
ਕੀ ਹੈ ਬਾਈ? ਨਹੀਂ, ਅੰਦਰ ਨਹੀਂ ਧਰਤੀ। ਗਿੱਲੀ ਗੁੱਲੀ ਤਾਂ ਨਹੀਂ ਬਾਈ?
ਨਹੀਂ, ਨਹੀਂ, ਇਹੋ ਜਿਹੀ ਨਿਕਲੂਗੀ।
ਦੁਬਾਰਾ ਨਹੀਂ ਆਏਗਾ?
ਦੁਬਾਰਾ ਬਾਤ ਹੀ ਬਾਈ ਯਾਰ।
ਕਿਰਾਇਆ ਵੀ ਮਿਲੂਗਾ 300। ਉਹ ਤੇਰੀ ਮਰਜ਼ੀ ਹੈ। ਹਾਂ, ਬੋਲੋ ਬਾਈ।
200।
300। 350। 55, 60, 65, 70, 75, 400, 5, 10, 15, 450, 450 ਬੋਲਾਂਗੇ ਨਾ? 450।
ਲਓ ਜੀ, 450 ਰੁਪਈਆ ਨਗ ਦਾ ਰੇਟ ਹੋ ਗਿਆ। ਬਾਕੀ ਅਗਲੇ ਨਗ ਦਾ ਰੇਟ ਵੇਹਣਾ ਕਿੱਥੋਂ ਕੁ ਤਾਈਂ ਜਾਂਦਾ ਤੇ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ। ਆ ਜਾਓ।
ਗਿੱਲੀ ਗੁੱਲੀ ਨਹੀਂ ਭੋਰਾ ਵੀ। ਚੈੱਕ ਕਰ ਰਹੇ ਬਾਈ।
ਬੋਲੋ ਜੀ, ਬੋਲੋ। ਹੈਂ? 400, 400, 400, 5, 10, 15, 20, 25, 30, 35, 40, 45, 450, 55, 60, 65, 465। ਬੋਲਾਂ ਬਾਈ ਨੇ? 465 ਰੁਪਏ ਬਾਈ।
ਲਓ, 400 ਤੇ 65 ਰੁਪਏ ਨਗ ਦਾ ਰੇਟ ਹੋ ਗਿਆ। ਬਾਕੀ ਬਈ ਸ਼ੇਅਰ ਜ਼ਰੂਰ ਕਰਿਓ ਵੀਡੀਓ ਨੂੰ ਦੱਬ ਕੇ, ਤੇ ਸਾਰੇ ਹੀ ਕਿਸਾਨ ਭਰਾਵਾਂ ਦਾ ਬਹੁਤ ਬਹੁਤ ਧੰਨਵਾਦ ਚੈਨਲ ਦੇ ਨਾਲ ਜੁੜਨ ਵਾਸਤੇ ਤੇ YouTube channel, Facebook page ਦੇ ਨਾਲ। ਤੇ ਕੱਲ੍ਹ ਨੂੰ ਵੇਹਣਾ ਕੀ ਜਾਂਦਾ ਰੇਟ।